ਲੈ ਬਈ ਬੇਬੇ ਵਿਚਾਰੀ ਪਾਥੀਆਂ ਢੋਂਦੀ ਫਿਰਦੀ ਆ, ਸਾਰੇ ਕੰਮ ਸਾਥੋਂ ਹੀ ਕਰਾਈ ਜਾਂਦੀ ਐ, ਆਪ ਤਾਂ ਕੋਈ ਕੰਮ ਕਰਦੀ ਨਹੀਂ। ਹੁਣ ਮੈਂ ਮੱਝਾਂ ਨੂੰ ਨੀਰਾ ਪਾ ਕੇ ਆਇਆ, ਪਤਾ ਨਹੀਂ ਕੀ ਹੁਕਮ ਲਾਊਗੀ ਹੁਣ।
ਕੀ ਬੋਲੀ ਜਾਂਦੇ ਹੋ?
ਉਹ ਬੋਲਣਾ ਕੀ ਸੀਗਾ, ਕੋਈ ਆਪ ਵੀ ਕੰਮ ਕਰ ਲਿਆ ਕਰ।
ਹਾਂ,
ਆ ਮੇਰੀ ਮਾਂ ਹੁਣ ਤਾਂ ਪਾਥੀਆਂ ਦਾ ਟੋਕਰਾ ਲੈ ਕੇ ਆਈ ਐ, ਕਦੇ ਕੋਈ ਕੰਮ ਕਹਿ ਦੇਣੀ ਐ, ਕਦੇ ਕੋਈ ਕਹਿ ਦੇਣੀ ਐ। ਹੁਣ ਨਾਲੇ ਮੈਂ ਮੱਝਾਂ ਨੂੰ ਨੀਰਾ ਪਾ ਕੇ ਆਇਆਗਾ।
ਫਿਰ ਕੀ ਹੋਇਆ ਜੇ ਨੀਰਾ ਪਾਇਆ? ਐ ਕਰੋ, ਲੱਗਦੇ ਹੱਥਾਂ ਚਾਰ ਕੁ ਭਾਂਡੇ ਭਾਂਡੇ ਧੋ ਦਿਓ।
ਭਾਂਡੇ ਵੀ ਮੈਂ ਧੋਵਾਂ?
ਨਾ ਮੈਂ ਕੱਪੜੇ ਸਿਉਂ ਸਿਉਂ, ਉਹੀ ਗੱਲ, ਮੇਰੀ ਤਾਂ ਢੂਈ ਦੁਖੀ ਜਾਂਦੀ ਕਿ ਮਸ਼ੀਨ ਤੇ ਬੈਠੀ ਆ, ਮੈਂ ਕਿਹੜਾ ਬੇਲੀ ਖਾਨੀ ਆ ਜਾਂ ਮੈਂ ਤੈਨੂੰ ਬੇਲੀ ਫਿਰਦੀ ਕੰਮਾਂ ਨੂੰ ਕਹਿੰਦੀ ਆ, ਤਾਂ ਕਹਿੰਦੀ ਆ ਮਸ਼ੀਨ ਤੇ ਮੈਂ ਛੂਟ ਸਿਉਂ ਕੇ ਦੇਣਾ। ਐ ਕਰ, ਚਾਰ ਕੁ ਭਾਂਡੇ ਧੋ, ਭੱਜ ਕੇ ਲੱਗਦੇ ਹੱਥ, ਮੈਂ ਤਾਂ ਆਹ ਬਣਾ ਦਿਆਂ।
ਉਹ ਛੂਟ ਛੂਟ ਤਾਂ ਤੂੰ ਕਿਹੜਾ ਸਿਉਂ ਕੇ ਦੇਣਾ ਹੈ? ਛੂਟ ਤੋਂ ਸਿਉਂ ਸਿਉਂ ਕੇ ਆਪਦੀ ਪਾਈ ਜਾਨੀ ਐ, ਸਾਡਾ ਤਾਂ ਸਮਾਂ ਤੂੰ ਖਰਚਾ ਕਰਾਉਣੀ ਐ।
ਨਾ ਆ ਤੂੰ ਦੇਖ ਲਈ ਜੇ ਮੇਰੇ ਪਾਇਆ ਆਊ ਤਾਂ ਤੈਨੂੰ ਪਤਾ ਲੱਗ ਜੂ। ਉਹ ਭੈਣ ਫੜਾ ਕੇ ਇਹ ਦੂਜੇ ਘਰ ਵਾਲੀ ਉਹਦਾ ਸਿਉਂ ਕੇ ਦੇਣਾ ਹੈ, ਉਹਨੇ ਕੱਲ ਨੂੰ ਵਿਆਹ ਜਾਣੇ।
ਹਾਂ, ਤੇਰੀ ਭੈਣ ਦਾ ਹੋਊਗਾ।
ਆਹੋ, ਜਾ ਵਗ ਜਾ, ਕੰਮ ਕਰ ਆਪਦਾ, ਮੈਨੂੰ ਬਣਾ ਦੇ, ਮੈਂ ਖੜਾਇਆ ਨਾ ਕਰ ਮੇਰਾ ਕੰਮ।
ਨਾ ਹੁਣ ਭਾਂਡੇ ਵੀ ਮੈਂ ਹੀ ਮਾਂਜਾਂ?
ਫੇਰ ਕੀ ਹੋ ਜਾਏਗਾ ਜੇ ਦੋ ਭਾਂਡੇ ਮਾਂਜ ਦੇਗਾ? ਘਸਦਾ ਨਹੀਂ ਤੂੰ, ਲਿੱਸਾ ਨਹੀਂ ਹੁੰਦਾ, ਇਹ ਜੀ ਰਹੇਗਾ। ਲਾ ਜਾਂਦੇ ਮੈਨੂੰ ਦੋ ਸਿਉਣਾ।
ਉਹ ਲਾ ਦੇ ਸਿਉਣਾ, ਸਿਉਣਾ ਲਾਉਂਦੀ ਐ ਇਹ। ਭਾਂਡੇ ਮਜਵਾਉਣੇ ਆ ਮੈਥੋਂ, ਤੂੰ ਬਹਾਨੇ ਨਾਲ ਮਜਵਾ ਲੇਗੀ।
ਬਹਾਨੇ ਕੀ ਕਰ ਕਰਦੀ ਆਂਗੀ? ਆਹ ਦੇਖ ਲਾ, ਹੁਣ ਤੇਰੇ ਸਾਹਮਣੇ ਲਾਈ ਜਾਂਦੀ ਆ। ਲਾਉਣ ਵਾਲਾ ਸੂਟ ਤੈਨੂੰ ਪਤਾ ਕਿੰਨਾ ਔਖਾ ਹੈਗਾ? ਪੰਜ ਸੌ ਰੁਪਇਆ ਦਿੰਦਾ ਅਗਲਾ ਲਾਉਣ ਵਾਲੇ ਸੂਟ ਦਾ, ਤਾਂ ਸਿਉਣੀ ਆਗੀ, ਐਵੇਂ ਨਹੀਂ ਸਿਆਉਂਦੀ। ਭੈਣ ਦਾ ਮੈਂ ਫ੍ਰੀ ਚ ਸਿਉਂ ਕੇ ਦਿੰਨੀ ਆਂਗੀ।
ਲੈ ਹੁਕਮ ਲਾਤਾ ਆਰਾਮ ਨਾਲ ਉਹਨੇ ਤਾਂ ਵੀ ਮਾਂਜ ਦੇ ਭਾਂਡੇ। ਉਹ ਚੱਲ ਕੀ ਹੁੰਦਾ ਹੈ, ਕਿਸੇ ਨੂੰ ਕਿਹੜਾ ਕੋਈ ਪਤਾ ਲੱਗਦਾ ਹੈ, ਪਰਦੇ 'ਚ ਹੀ ਹੈ, ਆਪਾਂ ਭਾਂਡੇ ਮਾਂਜ ਦਿੰਨੇ ਆ। ਉਹ ਕਲੇਸ਼ ਨਾਲ ਤਾਂ ਚੰਗਾ ਹੀ ਹੈ ਫਿਰ, ਨਹੀਂ ਆਪਣੇ ਘਰੇ ਫਿਰ ਕਲੇਸ਼ ਪੈਂਦਾ ਹੈ। ਚੱਲ ਕਲੇਸ਼ ਤਾਂ ਨਿਬੜਿਆ ਹੈ। ਉਹ ਜਿੱਥੇ ਆਪਾਂ ਮੱਝਾਂ ਸਾਂਭਦੇ ਆ, ਹੋਰ ਖੇਤੀ ਦੇ ਕੰਮ ਕਰਦੇ ਆ, ਫਿਰ ਕੀ ਗੱਲ ਹੈ, ਚੱਲ ਜੇ ਦੋ ਭਾਂਡੇ ਮਾਂਜ।
ਅੱਛਾ, ਭਾਂਡੇ ਮਾਂਜਦਾ ਵੀ ਬੋਲੀ ਜਾਂਦੇਗਾ, ਫੇਰ ਕੀ ਹੋਇਆ ਜਦੋਂ ਭਾਂਡੇ ਧੋਦਾ ਨੇ? ਕੋਈ ਬਾਹਲਾ ਵੱਡਾ ਕੰਮ ਨਹੀਂ ਇਹ। ਜੇ ਬੁੜੀ ਨਾਲ ਬੰਦਾ ਕੰਮ ਕਰਵਾ ਦੇ ਨਾ ਕਰੇ, ਬੁੜੀ ਨੂੰ ਸੌਖਾ ਹੋ ਜਾਂਦਾ। ਮੈਂ ਤੈਨੂੰ ਦੱਸਾਂ, ਮੈਂ ਵੀ ਤਾਂ ਕੱਪੜੇ ਸਿਉਈ ਜਾਂਦੀ ਆ ਬੈਠੀ। ਆਹ ਦੇਖ ਲੈ, ਦੇਖੀ, ਤੂੰ ਤਾਂ ਮੈਨੂੰ ਸਲਵਾਰ ਸੂਟ ਪਾਉਣ ਦਿੰਦਾ। ਆਹ ਉਧਰਲੇ ਘਰ ਵਾਲੀ ਭੈਣ ਨੇ ਸਮਾਇਆ, ਦੇਖ ਲੈ, ਪਲਾਜੋ ਸਮਾਇਆ।
ਪਜਾਮਾ?
ਹਾਂ, ਪਜਾਮਾ ਨਹੀਂ ਹੈਗਾ ਇਹ, ਪਲਾਜੋ ਕਹਿੰਦੇ ਇਹਨੂੰ।
ਉਹ ਲੈ ਪਜਾਮਾ ਤਾਂ ਹੈਗਾ ਲਾਸਟਿਕ ਵਾਲਾ, ਮੇਰੇ ਵੀ ਤਾਂ ਹੈ ਜੀ ਪਜਾਮਾ ਪਾਇਆ ਹੈ।
ਤੇਰੇ ਪਜਾਮਾ ਨਹੀਂ, ਜਿੱਦੇ ਮੈਂ ਪਾਇਆ ਤੈਨੂੰ ਉਹਦੇ ਪਤਾ ਲੱਗੂਗਾ ਮੈਂ ਸਿਉਣਾ ਹੁੰਦਾ।
ਉਹ ਤੂੰ ਮੈਨੂੰ ਕਿਹੜਾ ਪੁੱਛ ਕੇ ਸਿਉਣੀ ਹੈਗੀ?
ਹਾਂ।
ਉਹ ਨਾਲੇ ਮੇਰੀ ਗੱਲ ਸੁਣ ਲੈ, ਉਹ ਆਹ ਪਜਾਮਾ ਤੇਰੇ ਸੋਹਣਾ ਨਹੀਂ ਲੱਗਣਾਗਾ।
ਨਾ ਹੋਰ ਪਜਾਮਾ ਕਿਹੜਾ ਸੋਹਣਾ ਲੱਗੂ ਮੇਰੇ? ਉਹ ਕਿਵੇਂ ਪਾਉਂਦੀ ਹੈ ਜਦੋਂ ਉਹ ਪਾ ਸਕਦੀ ਹੈ? ਉਹਦੇ ਘਰ ਵਾਲੇ ਨੇ ਤਾਂ ਉਹਨੂੰ ਮਨਜ਼ੂਰੀ ਦੇ ਰੱਖੀ ਹੈ, ਉਦੋਂ ਤਾਂ ਕੋਈ ਬੋਲਦਾ ਨਹੀਂ ਵੀ ਉਹ ਪਲਾਜੋ ਪਾਉਂਦੀ ਹੈਗੀ।
ਉਹ ਤਾਂ ਪੜ੍ਹੀ ਲਿਖੀ ਐ, ਅਫਸਰ ਲੱਗੀ ਹੈਗੀ।
ਫਿਰ ਮੈਂ ਕਿਹੜਾ ਅਨਪੜ੍ਹ ਆ, ਪੜ੍ਹੀ ਲਿਖੀ ਤਾਂ ਮੈਂ ਵੀ ਆ, ਕੀ ਕਰਾਂ ਜੇ ਕੋਈ ਨੌਕਰੀ ਨਹੀਂ ਮਿਲੀ ਹੁਣ? ਆਹ ਕੰਮ ਤਾਂ ਕਰੀ ਜਾਂਦੀ ਆ ਮੈਂ ਘਰੇ ਬੈਠੀ, ਐਂ ਦੱਸ ਜਾਂਦਾ ਮੈਂ ਕੁਛ ਕਰਦੀ ਨਹੀਂ, ਫਿਰ ਤਾਂ ਤੂੰ ਕਹਦੇ।
ਉਹ ਤੈਨੂੰ ਤਾਂ ਨੌਕਰੀ ਨਹੀਂ ਮਿਲੀ, ਮੈਨੂੰ ਤਾਂ ਨੌਕਰੀ ਮਿਲੇਗੀ ਭਾਂਡੇ ਮਾਂਜਣ ਵਾਲੀ।
ਫਿਰ ਵਧੀਆ ਹੈ, ਹੋਰ ਤੂੰ ਦੱਸ ਕੀ ਹੁਣ ਇੱਥੇ ਡੀਸੀ ਲੱਗੇਗਾ? ਖੇਤੀ ਕਰਦਾ ਨਾ, ਚਾਰ ਤੱਕ ਖੇਤ ਮਾਰਿਆ ਉਹਨੇ, ਚਾਰਾ ਕੰਮ ਕਰੇ ਕਰਦਾ ਨੇ। ਮੈਂ ਤੈਨੂੰ ਦੱਸਾਂ, ਐਂ ਕਰੀ, ਭਾਂਡੇ ਮਾਂਜ ਕਰੇ, ਝਾੜੂ ਲਾ ਦੀ ਵਿਹੜੇ 'ਚ, ਵਿਹੜਾ ਨੀ ਸੁੱਭਰਿਆ ਗਿਆ ਅੱਜ ਮੈਥੋਂ, ਮੈਂ ਸੂਟ ਫੜਾਉਣਾ ਉਹਦਾ ਸਿਉਂ ਕੇ।
ਮੇਰੀ ਗੱਲ ਸੁਣ ਲੈ, ਇਹ ਤਾਂ ਮੈਂ ਤੇਰੇ ਭਾਂਡੇ ਦਾ ਤਾਂ ਮਾਂਜ ਦਿੰਦਾ ਸੀਗਾ ਵੀ ਚੱਲ ਮੈਨੂੰ ਕਿਹੜਾ ਇੱਥੇ ਕੋਈ ਦੇਖਦਾ ਹੈ।
ਹਾਂ।
ਉਹ ਜੇ ਮੈਨੂੰ ਕਿਸੇ ਨੇ ਝਾੜੂ ਲਾਉਂਦੇ ਨੂੰ ਦੇਖ ਲਿਆ, ਜਾਂ ਤੂੰ ਐਂ ਕਰੀ ਵੱਡਾ ਗੇਟ ਲਾ ਦੇ।
ਨਾ ਮੈਂ ਤਾਂ ਜਮਾ ਨਹੀਂ ਲਾਉਂਦੀ, ਜਦੋਂ ਮੈਂ ਕੰਮ ਕਰਦੀ ਹਾਂ ਮੈਂ ਤਾਂ ਗੇਟ ਡਾ ਕੇ ਕਰਦੀ ਨਹੀਂ, ਮੈਨੂੰ ਤਾਂ ਕੋਈ ਕਹਿੰਦਾ ਨਹੀਂ ਵੀ ਭਾਈ ਕਮਾਈ ਕਰਨੀ ਬੰਦੇ ਦਾ ਕੰਮ ਹੁੰਦਾ, ਬੰਦਾ ਕਮਾ ਕੇ ਲਿਆ ਕੇ ਦਿੰਦਾ ਹੁੰਦਾ ਬੁੜੀਆਂ ਨੂੰ, ਬੁੜੀਆਂ ਨਹੀਂ ਕਮਾਉਂਦੀਆਂ ਹੁੰਦੀਆਂ।
ਉਹ ਲੈ ਬੁੜੀਆਂ ਤਾਂ ਘਰ ਦਾ ਕੰਮ ਕਰਦੀਆਂ ਹੁੰਦੀਆਂ ਨੇ, ਬੰਦੇ ਤਾਂ ਖੇਤੀ ਦਾ ਕੰਮ ਕਰਦੇ ਆ ਜਾਂ ਮਾਲ ਪਸ਼ੂ ਦਾ।
ਉਹ ਫਿਰ ਨਾ, ਉਹ ਹੁਣ ਉਹ ਟਾਈਮ ਨਹੀਂ ਰਹਿ ਗਏ, ਤੂੰ ਤਾਂ ਪੁਰਾਣੇ ਸੌ ਸਾਲ ਪਿੱਛੇ ਤੁਰਿਆ ਫਿਰਦਾ। ਅੱਜ ਕੱਲ ਨਹੀਂ ਹੈਗੇ, ਅੱਜ ਕੱਲ ਤਾਂ ਹੀ ਕਰਦੇ ਅਗਲੇ, ਨਹੀਂ ਤਾਂ ਬੁੜੀਆਂ ਦੂਜਾ ਕੰਮ ਕਰਦੀਆਂ। ਨਾਲੇ ਉਹੀ ਗੱਲ, ਕੋਈ ਦੋ ਰੁਪਈਏ ਕਮਾਉਂਦੀਆਂ ਤੇ ਫਿਰ ਬੰਦਾ ਕੰਮ ਕਰਾ ਦੂ, ਫਿਰ ਬੰਦੇ ਦੇ ਕੀ ਹੱਥ ਨਹੀਂ ਹੁੰਦੇ?
ਉਹ ਚੰਗਾ ਚੰਗਾ ਲਾ ਦੂੰਗਾ ਝਾੜੂ, ਗੱਲ ਕਰ ਮੈਂ ਤਾਂ ਵੱਡਾ ਗੇਟ ਲਾ ਕੇ ਝਾੜੂ ਲਾਉਂਗਾ।
ਹਾਂ, ਗੇਟ ਮੈਂ ਨਹੀਂ ਲਾਉਣ ਦਿੰਦੀ, ਉਵੇਂ ਜਿੱਕਰੀ ਲਾਉਣਾ ਪਊਗਾ ਝਾੜੂ। ਜਦੋਂ ਮੈਂ ਕੰਮ ਕਰਦੀ ਆ, ਮੈਂ ਕਿਹੜਾ ਗੇਟ ਬੰਦ ਕਰਕੇ ਕਰਦੀ ਆ? ਮੈਂ ਨਾ ਮਾਂਜ ਲਾ।
ਦੇਖ ਲੈ ਕੀ ਗੱਲਾਂ ਕਰਦੀ ਐ, ਹੁਕਮ ਲਾ ਕੇ ਜਾਂਦੀ ਐ ਮਹਾਰਾਣੀ ਵੱਡੀ। ਉਹ ਝਾੜੂ ਤਾਂ ਮੈਨੂੰ ਹੁਣ ਲਾਉਣਾ ਪਊਗਾ, ਕੋਈ ਗੱਲ ਨਹੀਂ, ਪਰ ਵੱਡਾ ਗੇਟ ਤਾਂ ਮੈਂ ਲਾ ਕੇ ਝਾੜੂ ਲਾਉਂਗਾ। ਲੈ ਸਰਦਾਰਨੀ ਨੇ ਝਾੜੂ ਵੀ ਧਰਿਆ ਪਿਆ, ਕਿਤੇ ਚੱਕਣਾ ਇਧਰੋਂ ਔਖਾ ਨਾ ਹੋ ਜੇ। ਉਹ ਚੱਲ ਵੱਡਾ ਗੇਟ ਤਾਂ ਲਾ ਹੀ ਦਈਏ। ਹਜੇ ਤਾਂ ਐਂ ਕਹਿੰਦੀ ਸੀ ਕਿ ਵੱਡਾ ਗੇਟ ਨਾ ਲਾਈ, ਊਂ ਝਾੜੂ ਲਾਈ। ਉਹ ਕਿਸੇ ਨੂੰ ਪਤਾ ਲੱਗੇ ਕਿਸੇ ਨੂੰ ਨਾ ਲੱਗੇ, ਚੱਲ ਕਿਹਨੂੰ ਪਤਾ ਲੱਗਦਾ ਹੈ, ਝਾੜੂ ਲਾ ਦਿੰਨੇ ਆ। ਉਹ ਇਹਨਾਂ ਦਾ ਸਾਰੇ ਕੰਮ ਕਰਾਉਣੇ ਨੇ ਮੈਥੋਂ, ਪਤਾ ਨਹੀਂ ਸਾਰਾ ਦਿਨ ਉਹ ਤੇ ਬੈਠੀ ਰਹਿੰਦੀ ਹੈਗੀ ਮਸ਼ੀਨ ਜੀ ਤੇ, ਉਹ ਤੇ ਵੀ ਮੋਟਰ ਲਵਾ ਰੱਖੀ ਐ।
ਬੂ ਮੈਂ ਮਰ ਜਾ, ਲੋੜਾ ਆ ਗਿਆ। ਵੇ ਭਾਈ ਆਹ ਕਸਰ ਰਹਿੰਦੀ ਸੀ।
ਚਾਚੀ ਕੀ ਕਹਿਣੀ ਐ?
ਕੀ ਕਹਿਣਾ ਸੀ ਭਾਈ, ਹੁਣ ਕੇ ਸਿਰ ਤਾਂ ਮਾਂਜਾ ਚੱਕ ਲੈਂਦਾ, ਕਹਿੰਦਾ ਬਾਹਰ ਤਾਂ ਤੂੰ ਬਾਹਰ ਲੀਡਰ ਕਹਾਉਣਾਗਾ, ਸਟੇਜ ਤੇ ਬੋਲਦਾਗਾ, ਆਹ ਕੀ ਕੰਮ ਕਰ ਰੱਖਿਆ ਤੂੰ ਘਰੇ? ਕਹਿੰਦੇ ਉਹ ਤਾਂ ਮਾੜੀ ਜੀ ਤੋਂ ਡਰੀ ਜਾਂਦਾ, ਕਹਿੰਦੇ ਬਹੁਤ ਹੀ।
ਨਾ ਨਾ ਚਾਚੀ, ਇਹ ਤਾਂ ਇੱਥੇ ਪਾਸੇ ਪਏ ਸੀ, ਮੈਂ ਤਾਂ ਚੱਕ ਕੇ ਪਰੇ ਸਿੱਟਿਆ ਉਹ।
ਚੱਕ ਕੇ ਪਰੇ ਸਿੱਟੇ ਪਏ ਆ, ਢੇਰੀ ਤਾਂ ਲਾਈ ਜਾਂਦਾ ਸੀਗਾ, ਕਹਿੰਦੇ ਬਾਹਰ ਤਾਂ ਬਾਹਰ ਵੱਡੀਆਂ ਵੱਡੀਆਂ ਗੱਲਾਂ ਕਰਨਾ ਸਟੇਜਾਂ ਤੇ, ਤੇ ਘਰੇ ਤੂੰ ਕਹਿੰਦੇ ਅਹ, ਦਵਾਨੀ ਦਾ ਕੰਮ ਨਹੀਂ ਕਰਦਾ, ਕਹਿੰਦੇ ਘਰੇ ਉਹ ਤੋਂ ਹੀ ਡਰੀ ਜਾਂਦਾਗਾ।
ਉਹ ਚਾਚੀ ਤੂੰ ਮੈਨੂੰ ਦੇਖ ਲੈ ਝਾੜੂ ਲਾਉਂਦੇ ਨੂੰ?
ਨਾ ਦੇਖਿਆ ਕਾਹਨੂੰ ਆ ਭਾਈ?
ਉਹ ਚਾਚੀ ਮੈਂ ਤਾਂ ਦੇਖ ਲੈ ਗੇਟ ਵੀ ਲਾਇਆ ਸੀਗਾ, ਤੂੰ ਪਤਾ ਨਹੀਂ ਕਿੱਧਰੋਂ ਆ ਗਈ।
ਜੇ
ਹੁਣ ਮੈਂ ਦੱਸ ਕੀ ਕਰਾਂ, ਮੇਰਾ ਉਹ ਖਹਿੜਾ ਨਹੀਂ ਛੱਡਦੀ, ਕਹਿੰਦੀ ਝਾੜੂ ਲਾ।
ਓਹੋ ਝਾੜੂ ਲੈ ਲੈ, ਤੂੰ ਝਾੜੂ ਲਾਈ ਜਾਂਦਾ ਆ, ਤੇਰੀ ਮਾਂ ਪਾਥੀਆਂ ਚੱਕੀ ਜਾਂਦੀ, ਹੁਣ ਤਾਂ ਦੋਨਾਂ ਨੂੰ ਗੋਲੇ ਲਾਈ ਬੈਠੀ ਐ ਇਹ।
ਉਹ ਚਾਚੀ ਫਿਰ ਹੁਣ ਕੀ ਕਰੀਏ, ਘਰ ਦੇ ਕੰਮ ਤਾਂ ਕਰਨੀ ਐ। ਉਹ ਕਿਹੜਾ ਵਿਹਲੀ ਰਹਿੰਦੀ ਐ, ਉਹ ਸਿਲਾਈ ਕਢਾਈ ਦਾ ਕੰਮ ਕਰਦੀ ਰਹਿੰਦੀ ਸਾਰਾ ਦਿਨ।
ਬਸ ਬਸ ਭਾਈ, ਲੋਕਾਂ ਦੀਆਂ ਬੁੜੀਆਂ ਕਾਹਨੂੰ ਕੰਮ ਕਰਦੇ ਆ, ਕੱਲੀ ਉਹੀ ਕੰਮ ਕਰਦੀ ਆ ਸਿਲਾਈ ਕਢਾਈ ਦਾ। ਘਰ ਦੇ ਕੰਮ ਤਾਂ ਬੁੜੀਆਂ ਨਹੀਂ ਸੌਂਦੇ ਭਾਈ, ਬੰਦਿਆਂ ਨੂੰ ਨਹੀਂ ਸੌਂਦੇ ਇਹ।
ਉਹ ਚਾਚੀ ਤੂੰ ਤਾਂ ਰੌਲਾ ਤਾਂ ਨਾ ਪਾ, ਕਿਸੇ ਨੂੰ ਹੋਰ ਪਤਾ ਲੱਗੂਗਾ। ਮੈਂ ਤਾਂ ਸੱਚਮੁੱਚ ਨਾ ਝਾੜੂ ਵੀ ਲਾਉਣਾ ਤੇ ਪਹਿਲਾਂ ਮੈਂ ਭਾਂਡੇ ਵੀ ਮਾਂਜ ਕੇ ਹਟਿਆ, ਮੈਂ ਤਾਂ ਘਰ ਦੇ ਸਾਰੇ ਹੀ ਕੰਮ ਕਰਦਾ।
ਸ਼ਾਬਾਸ਼ ਏ, ਸ਼ਾਬਾਸ਼ ਏ ਭਾਈ। ਹੁਣ ਆਹ ਕੰਮ ਰਹਿੰਦੇ ਸੀ ਕਰਨ ਵਾਲੇ, ਹੁਣ ਸਾਡੀਆਂ ਬਹੂਆਂ ਨੂੰ ਵੀ ਸੁਭਾਅ ਪਾਤੀ, ਸਾਡੇ ਮੁੰਡਿਆਂ ਤੱਕ ਵੀ ਲਿਆ ਦੀ ਹਾਂ ਗੱਲਾਂ। ਸਾਡੀਆਂ ਬਹੂਆਂ ਵੀ ਮੁੰਡਿਆਂ ਤੋਂ ਹੀ ਕੰਮ ਕਰਾਇਆ ਕਰਨਗੀਆਂ। ਆਹ ਕਸਰ ਇਹ ਤੁਹਾਡੇ ਘਰ ਨਾ ਭਾਈ ਰਾਮ ਦਾ ਆਈ, ਅਸੀਂ ਨੀ ਭੇਜਦੇ ਬਹੂਆਂ ਨੂੰ। ਆਹ ਕਿੱਤਾ ਸਿੱਖਣਗੀਆਂ ਤੁਹਾਡੇ ਘਰੇ ਆ ਕੇ।
ਉਹ ਚਾਚੀ ਉਹ ਤਾਂ ਤੁਹਾਡੀਆਂ ਬਹੂਆਂ ਨਾ ਕਰਨ, ਫਿਰ ਮੈਂ ਕਿਹੜਾ ਉਹਨਾਂ ਨੂੰ ਜਾ ਕੇ ਕਹਿਣਾ ਹੈਗਾ ਜਾਂ ਤੁਹਾਡੇ ਮੁੰਡਿਆਂ ਨੂੰ ਵੀ ਕੰਮ ਕਰਨ, ਉਹ ਨਾ ਕਰਨ ਉਹਨਾਂ ਦੀ ਮਰਜ਼ੀ।
ਨਾ।
ਤੁਹਾਡੀਆਂ ਬਹੂਆਂ ਵਿਹਲੀਆਂ ਰਹਿੰਦੀਆਂ ਨੇ, ਕੰਮ ਤਾਂ ਦਵਾਨੀ ਦਾ ਨਹੀਂ ਕਰਦੀਆਂ। ਉਹ ਮੇਰੇ ਘਰ ਵਾਲੀ ਤਾਂ ਪੈਸੇ ਕਮਾਉਂਦੀ ਐ, ਸਿਲਾਈ ਕਢਾਈ ਦਾ ਸੌ ਕੰਮ ਕਰਦੀ ਹੈਗੀ।
ਵਧੀਆ ਵਧੀਆ, ਸ਼ਾਬਾਸ਼ ਏ ਭਾਈ। ਜੇ ਬਹੂ ਪੈਸੇ ਕਮਾਉਂਦੀ ਹੈ, ਤੂੰ ਉਹ ਗੋਲਾ ਲੱਗਿਆ ਰਿਹਾ ਤਾਂ ਤੂੰ ਖੇਤ ਦਾ ਕੰਮ ਨਹੀਂ ਹੁੰਦਾ, ਇਹਦੇ ਮੂਹਰੇ ਕਹਿੰਦੇ ਲੱਗਿਆ ਬੈਠਾ ਗੋਲਾ।
ਉਹ ਚਾਚੀ ਤੂੰ ਜਹਾਂ ਜਾ ਕੇ ਤਾਂ ਹਰਪ੍ਰੀਤ ਕੋਲੇ ਕਿੰਨਾ ਕੰਮ ਕਰਦੀ ਐ ਉਹ, ਤੂੰ ਬਾਹਰ ਕਿਉਂ ਮੁੜੀ ਜਾਂਦੀ ਐ?
ਬਸ ਬਸ ਨਾ ਨਾ ਬਸ ਬਸ ਭਾਈ, ਮੈਂ ਨਹੀਂ ਜਾਂਦੀ। ਆਹੇ ਜੀ ਬਾਬਤ ਕਹਿੰਦੇ ਮੇਰੀਆਂ ਨੂੰਹਾਂ ਵੀ ਸਿੱਖਣਗੀਆਂ, ਮੇਰੇ ਪੁੱਤ ਧੀਆਂ ਸਿੱਖਣਗੀਆਂ ਤੁਹਾਡੇ ਘਰੇ। ਨਾ, ਅਸੀਂ ਨਹੀਂ ਆਉਂਦੇ, ਬਸ।
ਲੈ ਇਹ ਤਾਂ ਮੈਨੂੰ ਲੱਗਦਾ ਚਾਚੀ ਮੈਨੂੰ ਹੀ ਦੇਖਣ ਆਈ ਸੀਗੀ।
ਆਹੀ ਕਸਰ ਰਹਿੰਦੀ ਸੀ, ਬਾਹਰ ਖੋਲ ਕੇ ਜਾਊਂ, ਹੋਰ ਤਾਂ ਦੇਖਣਗੇ ਦੋ ਘਰ।
ਮੈਂ ਤਾਂ ਆਖਿਆ ਸੀਗਾ ਲੈ ਮੈਂ ਕਿਹਾ ਝਾੜੂ ਚੱਲ ਲਾਉਣੇ ਆ, ਮੈਂ ਕਿਹਾ ਵੱਡਾ ਵੱਡਾ ਫੇਰ ਗੇਟ ਖੋਲ ਗਈ। ਤੇ ਚਾਚੀ ਵੀ ਨਾ ਜਮਾਂ ਮੇਰੀ ਬੇਇੱਜ਼ਤੀ ਕਰਾਉਣ ਤੇ ਤੁਲੀ ਹੋਈ ਐ, ਪਤਾ ਨਹੀਂ ਇਹਨੂੰ ਕੀ ਮਿਲੂਗਾ। ਉਹ ਨਾਲੇ ਇਹਨੂੰ ਮੈਂ ਆਖਿਆ ਸੀਗਾ ਤੂੰ ਨਾ ਮੈਥੋਂ ਝਾੜੂ ਲਵਾ, ਇਹ ਕਿਹੜਾ ਹਟਦੀ ਹੈਗੀ, ਮੈਂ ਤਾਂ ਲਾਉਂਦੀ ਨਹੀਂ ਝਾੜੂ ਜਾ।
ਲੈ ਮੈਂ ਤਾਂ ਇੱਥੇ ਤਰਪਾਈ ਕਰਤੀ, ਪਤਾ ਨਹੀਂ ਕਿਹਦੇ ਨਾਲ ਬੋਲੀ ਜਾਂਦਾ ਸੀ। ਉਹ ਬੋਲੀ ਕਿਹਦੇ ਨਾਲ ਜਾਂਦੇ ਸੀ? ਮੈਂ ਤਾਂ ਤਰਪਾਈ ਕਰਦੀ ਸੀ ਅੰਦਰ।
ਉਹ ਤੈਨੂੰ ਮੈਂ ਕੀ ਦੱਸਾਂ ਮੈਂ ਕਿਹਦੇ ਨਾਲ ਬੋਲਦਾ ਸੀ, ਤੂੰ ਤਾਂ ਮੇਰੀ ਬੇਇੱਜ਼ਤੀ ਕਰਾਉਣੀ ਸੀ, ਮੇਰੀ ਬੇਇੱਜ਼ਤੀ ਕਰਾ ਕੇ ਧਰਤੀ।
ਹੈਂ? ਕਾਹਦੇ ਨਾਲ?
ਹਾਇਆ ਤੂੰ ਕਹਿੰਦੀ ਸੀ ਵੱਡਾ ਗੇਟ ਖੁੱਲਾ ਰੱਖ ਲਈ, ਉਹ ਮੈਂ ਤਾਂ ਵੱਡਾ ਗੇਟ ਲਾ ਕੇ ਨਾ ਫੇਰ ਮੈਂ ਝਾੜੂ ਲਾਉਂਦਾ ਸੀਗਾ।
ਹੈਂ?
ਉਹ ਤਾਂ ਆਪਣੀ ਚਾਚੀ ਆ ਗਈ, ਉਹ ਤਾਂ ਮੈਨੂੰ ਸੌ ਸੌ ਕੁਛ ਬੋਲ ਕੇ ਗਈ ਹੈਗੀ।
ਉਹ ਬੁੜੀਆਂ ਦਾ ਕੀ ਆ, ਬੁੜੀਆਂ ਤਾਂ ਬੋਲਦੀਆਂ ਹੁੰਦੀਆਂ, ਉਹਨੂੰ ਤਾਂ ਐ ਕਿਤੇ ਮੇਰੀ ਨੂੰਹ ਨਾ ਕਰਾਉਣ ਲੱਗ ਜਾ ਮੇਰੇ ਮੁੰਡੇ ਤੋਂ, ਐ ਡਰਦੀਆਂ ਸਾਰਾ ਦਿਨ।
ਹਾਂ,
ਮੁੰਡਿਆਂ ਨੂੰ ਹੱਥ ਨਹੀਂ ਲਾਉਣ ਦਿੰਦੀਆਂ, ਜੀ ਤਾਂ ਹਰੇਕ ਦੀ ਕਰਦਾ ਕਰਾਉਣ ਨੂੰ ਕੰਮ।
ਓਏ ਉਹਨੂੰ ਮੈਂ ਸਮਝਾਇਆ ਤਾਂ ਬਥੇਰਾ ਸੀ, ਮਹਾ ਤੇਰੀਆਂ ਨੂੰਹਾਂ ਕਿਹੜਾ ਕੋਈ ਕੰਮ ਕਰਦੀਆਂ ਨੇ, ਹਰਪ੍ਰੀਤ ਤਾਂ ਮਹਾ ਸਿਲਾਈ ਕਢਾਈ ਦਾ ਕੰਮ ਕਰਦੀ।
ਹੈਂ? ਆਹ ਦੇਖ ਲੈ, ਇਹ ਨੀ ਪਤਾ ਤਾਈ ਕਦੋਂ ਆ ਜਾਏ ਛੂਟ ਫੜਨ, ਤਾਈ ਕਾ ਛੂਟ ਬਣਾਈ ਜਾਂਦੀ ਆ, ਲਿਆ ਉਹਦੇ ਵਿਚਾਲੇ ਪਿਆ। ਐਂ ਕਰ, ਚਲੋ ਉੱਥੇ ਤਾਂ ਮੰਨ ਲੈ ਤੈਨੂੰ ਝਾੜੂ ਲਾਉਂਦੇ ਨੂੰ ਦੇਖਦੀ ਸੀ, ਉਹ ਮਸ਼ੀਨ ਚੱਲੀ ਜਾਂਦੀ ਆ, ਉਹ ਚੋਂ ਕੱਢ ਕੇ ਨਾ ਕੱਪੜੇ ਸੁੱਕਣੇ ਪਾਏ, ਇੱਧਰ ਤਾਂ ਕੋਈ ਨੀ ਦੇਖਦਾ, ਕੋਠੇ ਤੇ ਪਾਈ।
ਮੇਰੀ ਮੇਰੀ ਗੱਲ ਸੁਣ ਲੈ ਤੂੰ,
ਹਾਂ,
ਮੈਂ ਤਾਂ ਨਾ ਤੇਰਾ ਝਾੜੂ ਜਾਂ ਉਹ ਪਿਆ ਸਿੱਟਿਆ, ਮੇਰੀ ਤਾਂ ਹੋ ਗਈ ਬੇਇੱਜ਼ਤੀ।
ਉਹ
ਮੈਂ ਕੋਈ ਝਾੜੂ ਝੂੜੂ ਨਹੀਂ ਲਾਉਂਦਾ, ਮੈਂ ਕੋਈ ਘਰ ਦਾ ਕੰਮ ਨਹੀਂ ਕਰਦਾ।
ਉਹ ਕੁਛ ਨੀ ਹੁੰਦਾ, ਘਰ ਦੇ ਕੰਮਾਂ 'ਚ ਕੋਈ ਬੇਇੱਜ਼ਤੀ ਨਹੀਂ ਹੁੰਦੀ ਹੁੰਦੀ, ਐਵੇਂ ਨੀ ਕਿਸੇ ਤੋਂ ਮੰਨੀ ਨਾ ਹੁੰਦਾ, ਕਿਸੇ ਦੀ ਗੱਲ ਸੁਣ ਕੇ ਕਦੇ ਮਗਰ ਲੱਗ ਜਾ ਮੇਰੀ ਬੇਇੱਜ਼ਤੀ ਹੋ ਗਈ। ਐ ਕਰ, ਇੱਧਰ ਕੋਈ ਨੀ ਦੇਖਦਾ ਤੈਨੂੰ, ਕੋਠੇ ਤੇ ਚੜ ਕੇ ਜਾਂ ਕੱਪੜੇ ਸੁੱਕਣੇ ਪਾਇਆ ਭੱਜ ਕੇ।
ਉਹ ਮਸ਼ੀਨ ਚ ਕੱਢ ਕੇ?
ਹਾਂ, ਮਸ਼ੀਨ ਚੋਂ ਕੱਢ ਕੇ, ਮਸ਼ੀਨ ਚੱਲੀ ਜਾਂਦੀ ਆ, ਜਿਹੜੇ ਸੁੱਕ ਗਏ ਉਹ ਪਾਇਆ ਜਾਂ ਵਗ ਜਾ।
ਤੇ ਜੇ ਕੋਠੇ ਤੇ ਮੈਨੂੰ ਕਿਸੇ ਨੇ ਦੇਖ ਲਿਆ ਫਿਰ?
ਕੋਈ ਨਹੀਂ ਦੇਖਦਾ ਕੋਠੇ ਤੇ, ਫਿਰ ਦੇਖ ਲਿਆ ਕਿਸੇ ਨੂੰ ਕੀ, ਫਿਰ ਕੀ ਗੱਲ ਐ? ਆਪਦਾ ਕੰਮ ਕਰਦਾ, ਘਰ ਦਾ ਕਰਦਾ, ਤੂੰ ਕਿਹੜਾ ਕਿਸੇ ਦੇ ਨੌਕਰ ਲੱਗੇ?
ਉਹ ਤੂੰ ਤਾਂ ਘਰ ਦਾ ਕੰਮ ਕਹਿੰਦੀ ਨਹੀਂ ਹੈਗੀ, ਮੈਨੂੰ ਸੰਗ ਆਉਂਦੀ ਹੈਗੀ।
ਕੋਈ ਨਹੀਂ ਐ ਮੇਰੀ ਸੰਗ ਮੰਨੀ ਦੀ ਹੁੰਦੀ, ਜਾ ਜਾ, ਬਾਹਲਾ ਸਿਆਣਾ ਤੂੰ ਤਾਂ, ਭੱਜ ਕੇ ਕਰਿਆ ਤੇ ਮੈਂ ਆਹ ਕਰਦਿਆਂ ਤਿਆਰ ਕਰਦਿਆਂ ਮੈਂ ਫੜਾਉਣੇ।
ਉਹ ਬੱਠਲ ਪਿਆ ਹੈਗਾ ਮੈਂ ਇੱਥੇ ਕੋਠੇ ਤੇ ਕਿ ਇੱਥੇ ਨਾ ਸੁੱਕਣੇ ਪਾ ਹੇਠਾਂ ਹੀ?
ਉਹ ਥੱਲੇ ਤਾਂ ਧੁੱਪ ਨਹੀਂ ਹੈਗੀ, ਥੱਲੇ ਤਾਂ ਉਹ ਨਹੀਂ ਸੁੱਕਣੇ ਨਹੀਂ ਹੈਗੇ, ਤੇ ਤੂੰ ਉਹ ਤਾਹਾਂ ਪਾਇਆ ਤੇ ਬੇਬੇ ਵਿਚਾਰੀ ਫਿਰ ਪਾਥੀਆਂ ਛੱਡਦੀ ਫਿਰਦੀ, ਉਹਦਾ ਸੂਟ ਆ ਉਹਨੇ ਪਾਉਣਾ ਨਾ।
ਆਹੋ ਆਹੋ, ਤੂੰ ਤਾਂ ਮੇਰੀ ਬੇਇੱਜ਼ਤੀ ਕਰਾਉਣੀ ਐ, ਮਾੜੀ ਮੋਟੀ ਕਿਹੜੀ ਕੋਈ ਰਹਿੰਦੀ ਹੈਗੀ।
ਉਹ ਐਵੇਂ ਨਹੀਂ, ਮੈਂ ਤੈਨੂੰ ਦੱਸਾਂ, ਕਿਸੇ ਦੇ ਮਗਰ ਲੱਗ ਕੇ ਕੰਮ ਛੱਡੀ ਦੇ ਹੁੰਦੇ।
ਕੋਠੇ ਤੇ ਪਾ ਕਹਿੰਦੀ ਕੋਠੇ ਤੇ ਪਾ ਗਿਆ, ਉਹ ਇੱਥੇ ਪਾਉਣ ਦਾ ਮੈਂ ਸੁੱਕਣੇ ਕੱਪੜੇ, ਕਿਸੇ ਨੂੰ ਪਤਾ ਲੱਗਦਾ ਕਿਸੇ ਨੂੰ ਨਾ ਪਤਾ ਲੱਗਦਾ।
ਵਗ ਜਾ ਵਗ ਜਾ।
ਕਹਿੰਦੀ ਕੋਠੇ ਤੇ ਪਾ ਕੇ ਆ। ਉਹ ਚੱਲ ਜਦੋਂ ਫਿਰ ਇਹ ਨਹੀਂ ਸੰਗ ਮੰਨਦੀ, ਫਿਰ ਆਪਾਂ ਨੂੰ ਸੰਗ ਕਾਹਦੀ ਐ?
ਪਾਇਆ ਪਾਇਆ ਕੁਛ ਨਹੀਂ ਹੁੰਦਾ।
ਨਾਲੇ ਘਰ ਦੇ ਕੰਮਾਂ ਦੀ ਫਿਰ ਕਾਹਦੀ ਸੰਗ ਹੁੰਦੀ ਐ? ਲੈ ਦੇਖ ਲਾਂ ਕੋਈ ਆਉਂਦਾ ਤਾਂ ਨਹੀਂ। ਕੋਈ ਨਹੀਂ ਆਉਂਦਾ।
ਬਾਖਰੂ ਵੇ ਭਾਈ, ਆਹ ਕੰਮ ਰਹਿ ਗਿਆ ਤੇਰਾ ਤਾਂ ਕਰਨ ਵਾਲਾ, ਜਮੀ ਨੀ ਭਾਈ ਤੂੰ ਤਾਂ ਸੰਗ ਸੁੰਗ ਮੰਨਦਾ।
ਓਹੋ, ਕੀ ਉਹ ਤਾਈ ਕਾਂ ਨੂੰ ਇਹ ਤਾਂ ਮੈਂ ਤਾਂ ਨਾ ਬੱਠਲ ਉੱਥੇ ਵਿਚਾਲੇ ਪਿਆ ਸੀ ਪੌੜੀਆਂ ਦੇ, ਮੈਂ ਤਾਂ ਕੋਠੇ ਤੇ ਚੜਦਾ ਸੀਗਾ, ਉਹਦਾ ਮੇਰੇ ਪੈਰ 'ਚ ਵੱਜਿਆ, ਧਰ ਕੇ ਆਇਆ ਉਹਨੂੰ ਮੈਂ।
ਕੋਠੇ ਤੇ ਸੁੱਕਣੇ ਪਾ ਕੇ ਆਉਂਦਾ ਸੀ ਭਾਈ ਲੀੜੇ। ਨਾ ਭਾਈ, ਨਾ ਭਾਈ, ਜਦੋਂ ਮੈਨੂੰ ਕਾਮਲੀ ਬਣਾਉਣਾ, ਐਡੀ ਕਾਮਲੀ ਨੀ ਭਾਈ, ਕਿੱਡੀ ਕਾਮਲੀ ਤੂੰ ਬਣਾ ਰਿਹਾ। ਤੂੰ ਭਾਈ ਕੋਠੇ ਤੇ ਸੁੱਕਣੇ ਪਾਉਣ ਜਾਂਦਾ ਸੀ।
ਉਹ ਤਾਈ ਪਰ ਮੈਨੂੰ ਕੀ ਲੋੜ ਪੈਂਦੀ ਹੈਗੀ ਕੱਪੜੇ ਪਾਉਣ ਦੀ? ਸਾਡੇ ਆਹ ਮਸ਼ੀਨ ਹੈਗੀ ਕੱਪੜੇ ਧੋਣ ਵਾਲੀ, ਤੇ ਹਰਪ੍ਰੀਤ ਆਪ ਹੀ ਸਾਰੇ ਕੰਮ ਕਰਦੀ ਹੈ, ਮੈਂ ਤਾਂ ਘਰ ਦਾ ਕੋਈ ਕੰਮ ਹੀ ਨਹੀਂ ਕਰਦਾ।
ਆ ਨਹੀਂ ਭਾਈ, ਸੁੱਕਣੇ ਤੂੰ ਪਾ ਕੇ ਆਉਂਦਾ ਸੀ ਤੇ ਤੂੰ ਭਾਈ ਐਵੇਂ ਬਸ ਭਾਈ ਮਸ ਤੂੰ ਸੰਗ ਗਿਆ, ਤੂੰ ਬੱਠਲ ਉੱਥੀ ਤਾਂ ਤਲੀ ਲਿਆ ਵਾ, ਮੰਨ ਨਾ ਮੰਨ।
ਉਹ ਤਾਈ ਤੂੰ ਕਿੱਧਰੋਂ ਆਈ ਹੈ? ਤੈਨੂੰ ਹੁਣ ਕੋਈ ਘਰੇ ਕੰਮ ਨਹੀਂ ਹੈਗਾ? ਤੂੰ ਸਾਰਾ ਦਿਨ ਐਂ ਤੁਰੀ ਫਿਰਦੀ ਹੈਗੀ।
ਕੰਮ ਕਿਉਂ ਭਾਈ, ਮੈਂ ਕੰਮ ਆਈ ਆਂ ਆਪਦੇ ਕੰਮ ਦੀ ਮਾਰੀ ਤੁਹਾਡੇ ਘਰੇ ਆਈ ਆਂ, ਔਰ ਮੈਨੂੰ ਇੰਨਾ ਕਿੱਥੇ ਟਾਈਮ ਸੀ।
ਉਹ ਫਿਰ ਕੀ ਕੰਮ ਆ ਜੇ ਤੂੰ ਕੰਮ ਦੱਸ ਦੇ ਤਾਈ।
ਮੈਂ ਤਾਂ ਭਾਈ ਲੀੜੇ ਫੜਨ ਆਈ ਆਂ ਸਾਡੀ ਬਹੂ ਦੇ।
ਅੱਛਾ, ਹਰਪ੍ਰੀਤ ਕੋਲੇ ਕੱਪੜੇ ਫੜਨ ਆਈ ਐ।
ਹਾਂ।
ਉਹ ਚੱਲ ਉਹ ਸਿਲਾਈ ਕਢਾਈ ਦਾ ਕੰਮ ਕਰਦੀ ਐ। ਤਾਈ ਫਿਰ ਤੂੰ ਉਹਦਾ ਸ਼ੂਟ ਫੜ ਕੇ ਲੈ ਜਾ ਤੂੰ ਮੈਨੂੰ।
ਅੱਛਾ, ਸਿਲਾਈ ਕਢਾਈ ਦਾ ਕੰਮ ਕਰਦੀ ਆ ਤਾਂ ਹੀ ਭਾਈ ਲੀੜੇ ਸੁੱਕਣੇ ਪਾਈ ਜਾਂਦਾ। ਮੈਨੂੰ ਤਾਂ ਲੱਗਦਾ ਭਾਈ ਤੂੰ ਕਿਤੇ ਬੁੜੀਆਂ ਵਾਲੇ ਕੰਮ ਸਾਰੀ ਨਾ ਕਰਦਾ ਹੋਵੇਂ, ਮੈਨੂੰ ਤਾਂ ਐਂ ਸ਼ੱਕ ਲੱਗਦਾ ਹੈਗਾ।
ਤਾਈ ਮੈਂ ਤਾਂ ਸਾਰੇ ਕੰਮ ਕਰ ਦਾਂਗਾ, ਪਹਿਲਾਂ ਤਾਂ ਮੇਰੀ ਚਾਚੀ ਲੜ ਕੇ ਗਈ ਐ, ਹੁਣ ਤੂੰ ਆ ਗਈ। ਉਹ ਸੋਡਾ ਕੀ ਢਿੱਡ ਦੁਖਦਾ ਹੈ? ਮੇਰੇ ਘਰ ਵਾਲੀ ਸਿਲਾਈ ਕਢਾਈ ਦਾ ਕੰਮ ਵੀ ਕਰਦੀ ਐ।
ਢਿੱਡ ਭਾਈ ਸਾਡਾ ਢਿੱਡ ਭਾਈ ਸਾਡਾ ਐਂ ਦੁਖਦਾ। ਅੱਜ ਤਾਂ ਭਾਈ ਤੂੰ ਕਰਦਾ ਕੰਮ, ਸਵੇਰ ਨੂੰ ਭਾਈ ਸਾਡੀ ਬਹੂ ਦੇਖ ਕੇ ਤੈਨੂੰ ਭਾਈ ਸਾਡੀਆਂ ਬਹੂਆਂ ਆਖਣਗੀਆਂ, ਸਾਡੇ ਮੁੰਡਿਆਂ ਨੂੰ ਵੀ ਕੰਮ ਕਰ ਭਾਈ ਸਾਡੇ ਮੂਹਰੇ
ਅੱਛਾ ਉਹ ਤਾਈ, ਉਹਨਾਂ ਨੇ ਕੀ ਕਰਨਾ ਹੈ? ਨਾ ਤਾਂ ਉਹ ਆਪ ਕੰਮ ਕਰਦੀਆਂ ਨੇ, ਉਹ ਤੁਹਾਡੇ ਮੁੰਡਿਆਂ ਨੇ ਉਹ ਵੀ ਨਹੀਂ ਕੋਈ ਕੰਮ ਕਰਦੇ। ਜੇ ਉਹ ਕੰਮ ਕਰਦੀਆਂ ਹੋਣਗੀਆਂ ਫੇਰ ਹੀ ਉਹ ਕੰਮ ਕਰਨਗੇ, ਉਹ ਤਾਂ ਵਿਹਲੇ ਰਹਿੰਦੇ ਨੇ ਆਰਾਮ ਨਾਲ।
ਕਰ। ਵਿਹਲੇ ਭਾਈ ਕੋਈ ਨਹੀਂ ਕਹਾ ਜਾ ਭਾਈ, ਬੰਦਿਆਂ ਨੂੰ ਕੰਮ ਬਣਿਆ ਖੇਤੀ ਬੰਨੇ ਦਾ, ਉਹ ਜਿਹਾ ਭਾਈ ਕਰਦੇ ਨੇ। ਤੇਰੇ ਵਾਂਗੂ ਭਾਈ ਆਏ ਤਾਂ ਹੈ ਨੀ ਵੀ ਇੱਥੇ ਲੀੜੇ ਸੁੱਕਣੇ ਪਾਈ ਜਾਣ ਜਾਂ ਇੱਥੇ ਕੋਈ ਬੋਕਰਾਂ ਝਾੜੂ ਚੱਕੀ ਫਿਰਨ, ਸਾਰਾ ਦਿਨ ਪੋਚੇ ਲਾਈ ਜਾਣ।
ਉਹ ਤਾਈ ਫਿਰ ਮੇਰੀ ਗੱਲ ਸੁਣ ਤੂੰ, ਉਹ ਤਾਂ ਹੁਣ ਸਿਲਾਈ ਕਢਾਈ ਦਾ ਕੰਮ ਕਰੀ ਜਾਂਦੀ ਹੈਗੀ, ਤੇ ਫਿਰ ਸਾਡੇ ਘਰ ਦੇ ਕੰਮ ਕਰੇ ਕੌਣ ਫਿਰ? ਦੱਸ ਕੌਣ ਕਰੇ ਫਿਰ?
ਸਲਾਈ ਕਹੇਗਾ ਭਾਈ ਕੋਈ ਜਿਹਨੇ ਕਰ ਲਏ ਹੱਥ ਤੱਕ ਤਾਂ ਭਾਈ ਕਿਹੜੇ ਬੁੜੀਆਂ ਨੂੰ ਕੰਮ ਬਣੇ ਨੇ ਭਾਈ, ਬੁੜੀਆਂ ਨਹੀਂ ਬਣੇ ਨੇ, ਬੰਦਿਆਂ ਨੂੰ ਥੋੜੇ ਬਣੇ ਨੇ ਘਰ ਦੇ ਧੰਦੇ।
ਉਹ ਤਾਈ, ਤੂੰ ਇਹ ਗੱਲਾਂ ਮੇਰੇ ਕੋਲੇ ਕੀ ਕਰਦੀ ਐ? ਤੂੰ ਜਾ ਕੇ ਹਰਪ੍ਰੀਤ ਨੂੰ ਸਮਝਾ, ਉਹਨੂੰ ਕਹਿ, ਫਿਰ ਤੈਨੂੰ ਮਾੜਾ ਜਿਹਾ ਪਤਾ ਲੱਗੇ ਨਾਲੇ।
ਬੇ ਭਾਈ, ਪਰ ਇਹਦਾ ਭਾਈ ਮੈਨੂੰ ਤਾਂ ਕੀ ਲੱਗੂ, ਤੈਨੂੰ ਵੀ ਭਾਈ ਤਕਲੀਫ ਆਈ ਵੀ ਮੈਨੂੰ ਕੰਮ ਪਿੱਛੇ ਤਾਈ ਕਹਿੰਦੀ ਹੈਗੀ।
ਉਹ ਤਾਈ, ਮੈਂ ਆਪਦਾ ਕੰਮ ਕਰਦਾ ਕਰਦਾ, ਫਿਰ ਤੈਨੂੰ ਕੀ? ਕਰਾਂ ਨਾ ਕਰਾਂ ਮੈਂ
ਚੰਗਾ ਚੰਗਾ ਭਾਈ, ਰੋਟੀਆਂ ਵੀ ਪਕਾ ਦਿਆ ਕਰ ਭਾਈ, ਅਸੀਂ ਤਾਂ ਕੀ ਲੈਣਾ, ਮੈਂ ਤਾਂ ਕੀ ਲੈਣਾ ਭਾਈ, ਮੇਰੇ ਤਾਂ ਰੋਟੀਆਂ ਪਕਾ ਦਿਆ ਕਰ ਭਾਈ, ਤੜਕੇ ਨੇਰੇ ਉੱਠ ਕੇ ਭਾਈ ਸੌ ਲੈ ਤੇ ਗੋਹਾ ਸਿਰ ਦਿਆ ਕਰ।
ਸਾਰੇ ਕੰਮ ਕਰੂੰਗਾ ਤਾਈ ਮੈਂ ਤਾਂ, ਤੂੰ ਲਾਲਾ ਜ਼ੋਰ ਜਿਹੜਾ ਲੱਗਦਾ ਤੇਥੋਂ।
ਕਰ ਲੈ ਕਰ ਲੈ ਭਾਈ, ਚੰਗਾ ਕਰ ਲੈ ਭਾਈ।
ਆਹੋ ਲੈ, ਮੇਰੀ ਚਾਚੀ ਦਾ, ਮੇਰੀ ਤਾਈ ਦਾ ਪਤਾ ਨਹੀਂ ਕਿਉਂ ਢਿੱਡ ਦੁਖੀ ਜਾਂਦਾ ਹੈਗਾ। ਮੈਂ ਘਰ ਦੇ ਕੰਮ ਕਰਦਾ ਆਪਦੇ, ਵੀ ਦੱਸ ਮੈਂ ਤੁਹਾਨੂੰ ਕੁਛ ਕਹਿਣਾ ਹੈਗਾ? ਕੰਮ ਹੀ ਨਹੀਂ ਕਰਨ ਦਿੰਦੀਆਂ। ਬਥੇਰੇ ਮੈਂ ਬਾਹਰ ਲਾ ਲਾ ਕੇ, ਗੇਟ ਲਾ ਲਾ ਕੇ ਰੱਖ ਦਾਂਗਾ। ਉਹ ਚੱਲ ਕੁਛ ਕਹੀ ਜਾਣ ਲੋਕ, ਆਪਦਾ ਕੰਮ ਹੀ ਸਿੱਧਾ ਰੱਖਣਾ ਚਾਹੀਦਾ ਹੈਗਾ। ਇਹ ਤਾਂ ਕੁਛ ਨਾ ਕੁਛ ਕਹੀ ਜਾਣਗੇ।
ਹਰਪ੍ਰੀਤ ਬੋਲਦੀ ਨੀ।
ਆ ਗਈ ਤਾਈ। ਤਾਈ ਮੈਂ ਛੂਟ ਤੇ ਪ੍ਰੈਸ ਕਰੀ ਜਾਂਦੀ ਸੀ, ਅੰਦਰ ਸੀਗੀ।
ਹੋਰ? ਅੱਛਾ
ਆਹ ਲੈ ਬਣ ਗਿਆ, ਲੈ ਸੋਹਣਾ ਬਣੇਗਾ। ਆਹ ਦੇਖ ਲਾ, ਪਲਾਜੋ ਸਮਾਇਆ ਤੇਰੀ ਨੂੰਹ ਨੇ ਤਾਂ ਬੜਾ ਸੋਹਣਾ ਬਣਾਇਆ ਐਤਕੀ ਮੈਂ।
ਹਾਂ, ਚੱਲ ਭਾਈ ਹੁਣ ਕੁੜੀਆਂ ਭਾਈ ਪਾਉਂਦੀਆਂ ਨੇ, ਚੱਲ ਜਵਾਕਾਂ ਦੇ ਚਾਅ ਲੜ ਪੂਰੇ ਜੇ ਹੋ ਜਾਂਦੇ ਨੇ ਹਨਾ, ਹੁਣ ਰਿਵਾਜ ਵਾਲਾ ਗਾ।
ਹਾਂ ਚੱਲ ਤਾਈ ਕੋਈ ਨੀ, ਰਵਾਇਤੀ ਚੀਜ਼ ਤਾਂ ਪਾਉਣੀ ਚਾਹੀਦੀ ਹੈ।
ਹੋਰ ਹੋਰ ਤੇ ਤੂੰ ਤਾਂ ਭਾਈ ਸਾਰੇ ਕੰਮ ਕਰੀ ਬੈਠੀ ਆਂਗੀ, ਤੂੰ ਕਿਹੜੇ ਵੇਲੇ ਕਰ ਕੁਰ ਲੈਨੀ ਆ ਕੰਮ?
ਤਾਈ ਮੈਂ ਤਾਂ ਸਦਿਆਂ ਉੱਠ ਕੇ ਕਰਦੀ ਆ, ਮੈਂ ਤਾਂ ਚਾਰ ਵਜੇ ਉੱਠ ਖੜਦੀ ਆ। ਚਾਰ ਵਜੇ ਉੱਠ ਕੇ ਪਹਿਲਾਂ ਸਾਰਾ ਕੰਮ ਕਰਦੀ ਆ, ਫਿਰ ਮੈਂ ਮਸ਼ੀਨ ਸਿਉਂਦੀ ਆ।
ਇੰਨਾ ਨਾ ਪੁੱਤ ਲਾਲਚ ਕਰਿਆ ਕਰ, ਕੋਈ ਨਾ ਮੈਂ ਟਾਈਮ ਸਿਰ ਉੱਠ ਕੇ ਤੇ ਚੱਲ ਕੋਈ ਨਾ ਘੱਟ ਬਣ ਜਾ ਕਰੂ ਕੰਮ, ਫੇਰ ਕੀ ਹੈਗਾ।
ਤਾਈ ਤੂੰ ਤਾਂ ਕਹਿੰਦਾ ਘੱਟ ਬਣ ਜਾ ਕਰੂ, ਆ ਤੇਰੀ ਨੂੰਹ ਨੇ ਹੁਣ ਜਾਣਾ ਤੜਕੇ ਵਿਆਹ, ਤੇ ਜੇ ਮੈਂ ਛੂਟ ਨਾ ਤਿਆਰ ਕਰਦੀ ਉਹਦਾ ਫਿਰ ਉਹ ਪਾ ਕੇ ਕੀ ਜਾਂਦੀ? ਫਿਰ ਤੂੰ ਹੀ ਮੈਨੂੰ ਕਹਿ ਦਿੰਦੀ ਕੁੜੇ ਟਾਈਮ ਸਿਰ ਉੱਠ ਕੇ ਬਣਾਉਂਦੀ, ਸਦਿਆਂ ਉੱਠ ਖੜਦੀ।
ਚਲ ਐ ਪੁੱਤ ਇੱਕ ਅੱਧਾ ਤਾਂ ਚੱਲ ਕੋਈ ਕਹਲ ਨਾਲ ਵੀ ਸਿਆਉਣ ਵਾਲਾ ਹੁੰਦਾ ਤੇ ਇੱਕ ਦੋ ਚੱਲ ਭਾਈ ਕੋਈ ਚੱਲ ਹੌਲ ਹੰਝਾਰੇ ਨਾਲ ਵੀ ਸਿਆਉਣ ਵਾਲੇ ਹੁੰਦੇ ਨੇ, ਚੱਲ ਕੋਈ ਐਂ ਚੱਲ ਵੀ ਸਾਰੇ ਆਪਣੇ ਕਹਲ ਵਾਲੇ ਹੁੰਦੇ ਨੇ ਲੀੜੇ।
ਤਾਈ ਹੁਣ ਤਾਂ ਕਾਹਲ ਵਾਲੇ ਆਉਂਦੇ ਆ, ਹੁਣ ਤਾਂ ਵਿਆਹਾਂ ਦਾ ਸੀਜ਼ਨ ਚੱਲੀ ਜਾਂਦਾ, ਹਰੇਕ ਕਹਿੰਦੀ ਆ, ਕੋਈ ਕਹਿੰਦੀ ਆ ਮੈਂ ਵਿਆਹ ਜਾਣਾ ਹੈ, ਕਿਸੇ ਦੇ ਘਰੇ ਆ, ਕਿਸੇ ਦੇ ਆਂਢ ਗੁਆਂਢ ਚ ਆ, ਹੁਣ ਵਿਆਹਾਂ ਵਾਲੇ ਆਈ ਜਾਂਦੇ ਆ, ਹੁਣ ਤਾਂ ਤਾਈ ਮੇਰਾ ਕੰਮ ਪੂਰਾ ਹੀ ਚੱਲਦਾ।
ਪਤਾ ਨੀ ਭਾਈ ਮੈਂ ਤਾਂ ਕਿਦੋਂ ਆਵਾਂ, ਪੋਚੇ ਲਾਏ ਪਏ ਹੁੰਦੇ ਨੇ, ਭਾਂਡੇ ਸਾਰੇ ਭਾਂਡੇ ਮਾਂਜੇ ਪਏ ਹੁੰਦੇ ਨੇ, ਤੇ ਮੈਨੂੰ ਤਾਂ ਪਤਾ ਨੀ ਤੂੰ ਕਿਹੜੇ ਵੇਲੇ ਕੰਮ ਕੁਮ ਕਰ ਲੈਨੀ ਆ। ਮੈਂ ਤਾਂ ਕਿਦੋਂ ਆਵਾਂ, ਤੂੰ ਤਾਂ ਬਸ ਲੀੜਿਆਂ ਨੂੰ ਲੱਗੀ ਪਈ ਹੁੰਨੀ ਹੈਗੀ।
ਤਾਈ ਤੇਰੀ ਨੂੰਹ ਵੀ ਤਾਂ ਕੰਮ ਕਰਦੀ ਹੋਊਗੀ, ਤੇਰੀ ਨੂੰਹ ਕਿਹੜਾ ਵਿਹਲੀ ਰਹਿੰਦੀ ਐ?
ਨਾ ਪੁੱਤ ਮੇਰੀ ਨੂੰਹ ਨੀ ਇੰਨਾ ਕਰਦੀ, ਮੇਰੀ ਨੂੰਹ ਤਾਂ ਮਸਾਂ ਖਾਣ ਪਕਾਉਣ ਮਸਾਂ ਕਰਦੀ ਆ, ਜਿਹਨੇ ਪੈ ਜਾਂਦੀ ਹੈਗੀ।
ਚੱਲ ਕੋਈ ਨੀ ਫੇਰ ਉਹਦੇ ਕਰਮਾਂ 'ਚ ਵਿਚਾਰੀ ਦੇ ਸੁੱਖ ਆ, ਦੋ ਮਿੰਟ ਆਰਾਮ ਕਰ ਲੈਂਦੀ ਹੈਗੀ। ਐ ਤਾਂ ਮੈਂ ਵੀ ਦੋ ਮਿੰਟ ਢੂਹੀ ਸਿੱਧੀ ਕਰ ਲੈਣੀ ਆ, ਵਹਿਮ 'ਚ ਨਾ ਰਹਿ ਜੀ, ਮੈਂ ਸਾਰਾ ਦਿਨ ਹੀ ਫਿਰਦੀ ਰਹਿੰਦੀ ਆ।
ਮੈਂ ਤਾਂ ਭਾਈ ਕਿਤੇ ਤੈਨੂੰ ਦੇਖਿਆ ਨੀ ਵੀ ਇਹ ਦਮ ਲਈ ਜਾਂਦੀ ਆ ਭਾਈ ਧੁੱਪੇ ਪਈ, ਮੈਂ ਤਾਂ ਕਿਦੋਂ ਆਵਾਂ, ਤੂੰ ਤਾਂ ਜਾਂ ਤਾਂ ਮਸ਼ੀਨ ਤੇ ਬੈਠੀ ਹੁੰਨੀ ਆ, ਨਹੀਂ ਭਾਈ ਇਹ ਲੀੜੇ ਪ੍ਰੈਸ ਕਰੀ ਜਾਂਦੀ ਹੁੰਨੀ ਆ।
ਤਾਈ ਫਿਰ ਇਹ ਤਾਂ ਹੁਣ ਮੇਰਾ ਕੰਮ ਹੈ, ਮੇਰਾ ਥੋੜਾ ਜਿਹਾ ਰਹਿੰਦਾ ਆਪ ਬਣਾਉਣ ਵਾਲਾ ਵੀ ਕਿਸੇ ਦਾ ਦੇਣਾ ਹੈਗਾ।
ਤੇ ਫਿਰ ਮੈਂ ਬਣਾ ਕੇ ਦੇਊਂਗੀ।
ਨਹੀਂ ਪੁੱਤ, ਤੂੰ ਤਾਂ ਬਾਹਲਾ ਹੀ ਲਾਲਚ ਕਰਦੀ ਆਂ, ਮੇਰੀ ਨੂੰਹ ਤਾਂ ਐ ਭੋਰੇ ਹੀ ਨਹੀਂ ਲਾਲਚ ਕਰਦੀ। ਲੈ ਜੇ ਐ ਲਾਲਚ ਕਰੇ, ਲੈ ਉਹ ਵੀ ਇੱਕ ਸੂਟ ਬਣਾ ਲਿਆ ਕਰੇ ਤੇ ਲੈ ਉਹ ਦੋ ਢਾਈ ਸੌ ਰੁਪਈਆ ਉਹ ਬਣਾ ਲਿਆ ਕਰੇ, ਹਨਾ।
ਤਾਈ ਮੇਰੇ ਕੋਲੇ ਭੇਜ ਦਿਆ ਕਰ, ਮੈਂ ਸਿਖਾ ਦੂੰਗੀ ਉਹਨੂੰ।
ਚੰਗਾ ਭਾਈ, ਤੇਰੇ ਕੋਲੇ ਲਾ ਦੂੰਗੀ ਤੇ ਵਧੀਆ ਸਿਖਿਆ ਦੀ ਉਹਨੂੰ।
ਹਾਂ ਹਾਂ, ਮੇਰੇ ਕੋਲੇ ਲਾ ਦੀ, ਮਹੀਨਾ ਲਾ ਦੂਗੀ ਮੇਰੇ ਕੋਲੇ, ਇੱਕ ਮਹੀਨੇ ਚ ਮੈਂ ਵਧੀਆ ਸਿਖਾ ਦੂੰ ਉਹਨੂੰ, ਤੇ ਮੈਨੂੰ ਤਾਂ ਕੁਛ ਨਾ ਦੇਈ ਮਹੀਨੇ ਦਾ, ਬਸ ਮੇਰੇ ਨਾਲ ਕੱਪੜੇ ਸਮਾ ਦਿਆ ਕਰੂਗੀ।
ਚੰਗਾ। ਹਾਂ, ਜੇ ਬਸ ਤੈਨੂੰ ਤੈਨੂੰ ਆ- ਹਾਂ ਆਪਣੇ ਆਇਆ ਕਰਨਗੇ ਤੇਰੇ ਕੋਲੇ ਵੀ ਆਪਣੇ ਲੀੜੇ ਸਿਉਣ ਵਾਲੇ ਕੱਪੜੇ, ਤੇ ਚੱਲ ਉਹੀ ਤੇਰੇ ਨਾਲ ਸਮਿਆ ਦਿਆ ਕਰੂਗੀ, ਨਾਲੇ ਵਧੀਆ ਸਿੱਖ ਲੂਗੀ, ਚੱਲ ਨਾਲੇ ਤੈਨੂੰ ਸਹਾਰਾ ਹੋ ਜਾਊਗਾ।
ਹਾਂ ਹੂੰ ਨਾ ਹੋਰ ਹੁਣ ਇੱਕ ਮਹੀਨੇ ਚ ਸਿਖਾ ਦੂੰ ਤੇਰੀ ਨੂੰਹ ਨੂੰ, ਐ ਕਰੀ ਕੱਲ ਨੂੰ ਭੇਜ ਦੀ ਮੇਰੇ ਕੋਲੇ।
ਚੰਗਾ, ਮੈਂ ਆਖੂੰਗੀ ਭਾਈ ਤੇ ਵਧੀਆ ਸਿਖਿਆ ਦੀ।
ਚੰਗਾ ਚੰਗਾ ਤਾਈ, ਠੀਕ ਹੈ ਠੀਕ ਹੈ, ਵਧੀਆ ਜਮਾਂ ਪੂਰੀ ਪੱਕੀ ਟੇਲਰ ਬਣਾ ਦੂੰ ਤੇਰੀ ਨੂੰਹ ਨੂੰ ਤਾਂ ਮੈਂ, ਤੂੰ ਦੇਖਦੀ ਜਾਈਂ।
ਚੰਗਾ ਨਾ, ਚੰਗਾ।
ਤੇਰੀ ਨੂੰਹ ਨੂੰ ਤਾਂ ਮੈਂ ਉਹ ਵੀ ਸਿਖਾ ਦੂੰ ਜਿਹੜਾ ਤੇਰੀ ਨੂੰਹ ਜਾਣਦੀ ਨਾ ਹੋਈ, ਦੇਖਦੀ ਜਾਈਂ। ਜਿਹੜਾ ਤੁਸੀਂ ਜਾਣ ਜਾਣ ਕੇ ਬੈਬਤਾ ਕਰ ਦਵੋਗੀਆਂ, ਕਿਤੇ ਤਾਂ ਤਾਂ ਨਹੀਂ ਦਿਸ ਗਿਆ ਉਹ ਕੱਪੜੇ ਪਾਉਂਦਾ ਨਾ। ਦੇਖ ਲਾ ਉਹ ਕਿ ਕਿਹੜੇ ਵੇਲੇ ਕੰਮ ਕਰ ਲੈਣੀ, ਤੂੰ ਕਦੋਂ ਕਰ ਲੈਣੀ ਆ। ਉਹ ਮੈਂ ਤੁਹਾਡਾ ਕੀ ਢਿੱਡ ਦੁਖਦਾ, ਕੰਮ ਮੈਂ ਕਰਾਂ ਭਾਵੇਂ ਮੇਰੇ ਘਰ ਵਾਲਾ ਕਰੇ, ਪਤਾ ਤਾਂ ਇਹਨਾਂ ਨੂੰ ਸਾਰਾ ਬੁੜੀਆਂ ਨੂੰ ਜਾਣ ਕੇ ਬੈਬਤਾਂ ਕਰਦੀਆਂ। ਲੈ ਭੇਜੀ ਤੇਰੀ ਨੂੰਹ ਨੂੰ ਮੇਰੇ ਕੋਲੇ ਕੱਪੜੇ ਸਿਖਾਉਣ, ਕੱਪੜੇ ਤਾਂ ਘੱਟ ਸਿਖਾਉਂਗੀ ਤੇ ਆਹ ਕੰਮ ਵੱਧ ਸਿਖਾਉਂਗੀ, ਇਹਦੇ ਘਰ ਵਾਲੇ ਤੋਂ ਕੰਮ ਕਰਵਾਇਆ ਕਰ ਇਹਨਾਂ ਨੂੰ, ਕਰ ਸਿੱਧੀਆਂ ਬੁੜੀਆਂ ਨੂੰ।
ਲੈ ਬਾਹਲੀ ਸਿਆਣੀ ਆ ਤੂੰ, ਮੈਂ ਆਪਦੀ ਨੂੰਹ ਨੂੰ ਭੇਜੂ, ਮਸਾਂ ਭੱਜ ਕੇ ਬੋਲੀ ਮੇਰੇ ਕੋਲੇ ਭੇਜਿਆ ਕਰੀ ਤਾਈ ਤੇਰੀ ਨੂੰਹ ਨੂੰ, ਤੇਰੀ ਤੇਰੇ ਕੋਲੇ ਮੈਂ ਨੂੰਹ ਭੇਜ ਕੇ ਆਪਦੀ ਬਗਿਆੜਨੀ ਹੈਗੀ, ਜਿਵੇਂ ਤੂੰ ਕੰਮ ਭਾਲਦੀ ਆਂ ਮੁੰਡੇ ਤੋਂ ਉਵੇਂ ਮੇਰੀ ਨੂੰਹ।
ਕੀ ਗੱਲ ਹੋ ਗਿਆ, ਕਿਵੇਂ ਬੋਲਦੀ ਜੀ ਤੁਰੀਆਂ, ਕਿੱਧਰੋਂ ਆਈ ਐ
ਨੀ ਭੈਣੇ ਲੀੜੇ ਫੜ ਕੇ ਲਿਆਈ ਹੈਗੀ ਤੂੰ,
ਤੂੰ? ਆ ਲੀੜੇ ਕਿਹਦੇ ਲਈ ਐ?
ਇਹ ਇਹਨਾਂ ਨੀ ਫੜ ਕੇ ਹਰਪ੍ਰੀਤ ਤੋਂ ਸਿਉਣੇ ਦਿੱਤੇ ਹੋਏ ਸੀ।
ਅੱਛਾ ਅੱਛਾ, ਚੱਲ ਵਧੀਆ ਹੋ ਗਿਆ। ਮੈਂ ਵੀ ਦੁੱਧ ਲੈਣ ਜਾਂਦੀ ਸੀ ਇਹਨਾਂ ਦੇ ਗੁਰਲਾਲ ਕੇ।
ਅੱਛਾ ਦੇ ਅੱਛਾ ਗੱਲਾਂ ਕੇ ਜਾਂਦੀਆਂ ਦੁੱਧ ਲੈਣ ਲਿਆ, ਕੰਮ ਕਰਦੇ ਨੂੰ ਦੇਖਿਆ ਗੱਲਾਂ ਨੂੰ, ਸਾਰੇ ਕੰਮ ਬੁੜੀਆਂ ਵਾਲੇ ਮੰਡਿਆ ਪਿਆ ਕਰਨ, ਮੈਂ ਗਈ ਲੀੜੇ ਸੁੱਕਣੇ ਪਾਈ ਜਾਵੇ।
ਹਾਂ ਹਾਂ, ਦੁੱਧ ਲੈ ਕੇ ਆਉਣੀ ਆ। ਨਹੀਂ ਭੈਣੇ, ਦੇਖਣਾ ਕਿ ਅੱਜ ਕਿਹੜਾ ਮੈਂ ਨਵਾਂ ਦੇਖ ਕੇ ਆਉਂਗੀ। ਮੈਂ ਇੱਕ ਦਿਨ ਪਹਿਲਾਂ ਵੀ ਗਈ ਸੀ, ਕਹਿੰਦੇ ਇੱਥੇ ਖੜੀ ਖੜੀ ਦਿਨੇ ਜੇ ਗਈ ਸੀ ਦੋ ਘੰਟੇ ਪਹਿਲਾਂ, ਉਦੋਂ ਬੋਕਰ ਮਾਰੀ ਜਾਂਦਾ ਸੀ ਝਾੜੂ।
ਹਾਂ
ਹੋਰ ਕਹਿੰਦੇ ਮੈਂ ਫਿਰ ਗਾਹਾਂ ਤਾਂ ਗਈ ਨੀ, ਉਰਾਂ ਤੋਂ ਹੀ ਮੁੜੇ।
ਲੈ ਦੇਖ ਲੈ। ਹਾਂ ਹੁਣ ਮੈਂ ਗਈ ਤੇ ਲੀੜੇ ਸੁੱਕਣੇ ਪਾਉਣ ਤਾਂ ਹਾਂ ਕੋਠੇ ਤੇ ਜਾਂਦਾ ਸੀ ਤੇ ਮੈਨੂੰ ਦੇਖ ਕੇ ਬੱਠਲ ਤੇ ਅੱਜ ਜਾਨੀ ਲੁਕੋਵੇ। ਮੈਂ ਆਖਿਆ ਭਾਈ ਕੀ ਲੁਕਾਉਣਾ, ਐਡੀ ਤਾਈ ਕਮਲੀ ਨੀ।
ਕਾਮਲੀ ਨੀ, ਮੈਨੂੰ ਵੀ ਦੇਖ ਕੇ ਕਹਿੰਦਾ ਮੈਂ ਤਾਂ ਬੋਕਰ ਪਰੇ ਕਰਦਾ ਸੀ, ਲਾਈ ਜਾਵੇ, ਕਹਿੰਦੇ ਉਰਾਂ ਤੱਕ ਝਾੜੂ ਢੇਰੀ ਲਾਈ ਜਾਵੇ ਤੇ ਮੈਨੂੰ ਦੇਖ ਕੇ ਬੋਕਰ ਪਰੇ ਮਾਰੀ ਚਲਾ ਕੇ।
ਹਾਂ ਤੇ ਮੈਂ ਵੀ ਜਾਣ ਕੇ ਪੁੱਛਿਆ, ਮੈਂ ਆਖਿਆ ਕੁੜੇ ਪੁੱਤ ਤੂੰ ਕਿਹੜੇ ਵੇਲੇ ਕੰਮ ਕਰ ਲੈਨੀ ਹੈਗੀ? ਮੈਂ ਤਾਂ ਕਦੋਂ ਆਉਣੀ ਆਂ, ਤੂੰ ਮਸ਼ੀਨ ਤੇ ਬੈਠੀ ਹੁੰਨੀ ਹੈਗੀ, ਲੀੜੇ ਸਿਉਂ ਜਾਂਦੀ ਆਂ ਤੇ ਨਹੀਂ ਬਸ ਪ੍ਰੈਸ ਕਰੀ ਜਾਂਦੀ ਹੁੰਨੀ ਆਂ। ਨਾ ਉਹਦੀ ਤਾਈ ਮੈਂ ਤਾਂ ਤੜਕੇ ਚਾਰ ਵਜੇ ਉੱਠ ਖੜਦੀ ਆਂ, ਸੰਦੇਹੀ ਨੂੰ ਮੇੜ ਦਿੰਨੀ ਆਂ। ਮੈਂ ਕਿਹਾ ਦੇਖ ਲੈ ਕਮਲੀ ਬਣਾਉਂਦੀ ਆ ਆਪਾਂ ਨੂੰ।
ਨਹੀਂ ਭੈਣੇ, ਊਂ ਹੀ ਕਹੀ ਜਾਂਦੀ ਆ, ਕੰਮ ਤਾਂ ਸਾਰਾ ਦਿਨ ਮੁੰਡਾ ਹੀ ਕਰਦਾ। ਕੀ ਹੋ ਗਿਆ? ਕਹਿੰਦੇ ਕੱਲੀ ਮਸ਼ੀਨ ਧਰ ਲੈਂਦੀ ਐ, ਜੀ ਕਰਦਾ ਸਿਉਂ ਲੈਂਦੀ ਐ, ਸਿਉਣ ਭਰ ਦਿੰਦੀ ਐ, ਨਹੀਂ ਜੀ ਕਰਦਾ ਨਹੀਂ ਸਿਉਂਦੀ। ਉਹ ਐਂ ਕਹਿ ਦਿੰਦੀ ਆ ਮੈਂ ਕਮਾਉਣੀ ਆ, ਮੈਂ ਕਮਾਉਣੀ ਆ, ਮੁੰਡੇ ਤਾਂ ਸਾਰਾ ਦਿਨ ਧੰਦੇ ਕਰਾਈ ਜਾਂਦੀ ਆ।
ਹਾਂ ਬਸ ਬਹਾਨੇ ਨਾਲ ਬਸ ਮੁੰਡੇ ਤੋਂ ਕੰਮ ਭਾਲਦੀ ਆ ਸਾਰਾ ਦਿਨ।
ਨਹੀਂ ਚੱਲ ਚੰਗਾ ਭੈਣੇ, ਮੈਂ ਤਾਂ ਦੁੱਧ ਲੈ ਕੇ ਆਉਣੀ, ਮੈਂ ਵੀ ਤੇਰੇ ਨਾਲ ਕਿਹੜਾ ਗੱਲਾਂ ਪਾਈਗੀ। ਮੂੰਹ ਮਰ ਜਾ, ਲਾਈ ਨੂੰ ਵੀ ਪਤਾ ਲੱਗ ਗਿਆ, ਕਹਿੰਦੀ ਕੰਮ ਕਰਦਾ ਮੁੰਡਾ। ਦੇਖਾਂ ਬਾਹਰ ਭੇੜੀ ਬੈਠੇ ਕਿਤੇ ਹੁਣ ਤਾਂ ਨੀ ਕੋਈ ਕੰਮ ਧੰਦਾ ਕਰੀ ਜਾਂਦਾ ਮੁੰਡਾ। ਬੂਹ ਮਰ ਜਾ, ਹੋ ਧਾਰ ਕੱਢੀ ਆਉਂਦਾ ਮੁੰਡਾ ਤਾਂ।
ਹਰਪ੍ਰੀਤ
ਹਾਂ ਕੱਢ ਲੈ ਧਾਰ, ਉਹ ਲੈ ਚੱਲ ਚਾਚੀ ਵੀ ਆ ਗਈ ਦੁੱਧ ਲੈਣ।
ਤਾਂ ਕੱਟਤੀ ਆ ਚੱਕ ਦੁੱਧ।
ਨਹੀਂ ਚਾਚੀ ਦੁੱਧ ਲੈ ਜੂਗੀ।
ਚੱਲ ਪਾ ਦੇ, ਕੋਈ ਨੀ।
ਠੀਕ ਆ।
ਲੈ ਲੈ, ਹੁਣ ਤਾਂ ਕੋੜੇ ਦੁੱਧ ਚੋਈ ਲਿਆ ਸੀ, ਮੁੰਡਾ ਅੰਦਰ ਧਰ ਦਿੰਦਾ, ਹੁਣ ਤੂੰ ਭੱਜ ਕੇ ਖੜੀ ਹੋ ਗਈ ਮਸ਼ੀਨ ਤੋਂ ਸਿਉਂ ਲੈਂਦੀ ਲੀੜੇ, ਮੁੰਡਾ ਕੰਮ ਤਾਂ ਕਰੀ ਜਾਂਦਾ ਸੀਗਾ, ਕਰ ਲੈਂਦਾ ਇਹ।
ਚਾਚੀ, ਉਹੀ ਗੱਲ ਉਹਦੇ ਵਾਂਗੂ ਤਾਂ ਅੰਬ ਖਾਣੇ ਆ ਕਿ ਪੇੜ ਗਈਨੇ ਤੇ ਦੁੱਧ ਲਿਜਾਣਾ ਕਿ ਤੈਂ ਐ ਦੇਖਣਾ ਵੀ ਮੈਂ ਧਾਰ ਕੱਢਦੀ ਆ ਕਿ ਕੱਢਦਾ, ਕੋਈ ਮਰਜ਼ੀ ਕੱਢਦਾ ਹੋਵੇ।
ਨਹੀਂ ਨਹੀਂ,
ਤੇ ਚਾਚੀ ਤੂੰ ਸਾਡੇ ਕੰਮਾਂ ਵੱਲ ਕਦੇ ਮੇਰੀ ਤਾਈ ਆ ਜਾਂਦੀ ਹੈ, ਕਦੇ ਤੂੰ ਆ ਜਾਂਦੀ ਹੈ। ਸਾਡੇ ਕੰਮ ਨੇ ਅਸੀਂ ਕਰੀਏ ਨਾ ਕਰੀਏ, ਸੋਨੂੰ ਕੀ?
ਲੈ ਕਰ ਗਿਆ ਨਾ ਕਰ ਗਿਆ, ਕਹਿੰਦੇ ਦੁੱਧ ਲੈਣ ਆਈ ਆ ਬਾਈ, ਮੈਂ ਤਾਂ ਕਹਿੰਦੇ ਮੈਂ ਤਾਂ ਹੁਣ ਤੈਨੂੰ ਦੇਖਿਆ ਧਾਰ ਕਰ।
ਆ ਲੈ ਫੜੇ ਇਹਨੂੰ ਪੰਜ ਦੁੱਧ ਬੜਾ ਸੰਗਣੇ।
ਚਾਚੀ, ਦਿੱਤੇ ਆ ਤੈਨੂੰ ਦੁੱਧ, ਖੜ ਜਾ ਖੜ, ਤੈਨੂੰ ਮੈਂ ਦਿੰਨੀ ਆ ਦੁੱਧ। ਜਿਹੜੀ ਆਉਂਦੀ ਆ ਉਹ ਵੀ ਕਹਿੰਦੀ ਆ ਘਰ ਦੇ ਕੰਮ ਕਰਦਾ, ਘਰ ਦੇ ਕੰਮ ਕਰਦਾ ਹੈ।